ਸਵੇਰ ਸਵੇਰ ਦਾ ਟਾਈਮ ਹੈ ਜੀ 6:30 ਵਜੇ ਦਾ, ਤੇ ਰਾਤ ਦਾ ਆਪਣਾ ਸਟੇ ਜਿਹੜਾ ਇਹ ਸੀਗਾ। ਤੇ ਇੱਧਰ ਆਪਣੀਆਂ ਗਾਵਾਂ ਮੱਝਾਂ ਬੰਨੀਆਂ ਹੋਈਆਂ ਸੀਗੀਆਂ, ਪਿੱਛੇ ਆਪਣੇ ਖੇਤ, ਤੇ ਇੱਧਰ ਵਧੀਆ ਛੱਤ ਜੀ ਸਾਨੂੰ ਲੱਭ ਗਈ ਸੀਗੀ। ਤੇ ਇੱਥੇ ਆਪਾਂ ਰਾਤ ਨੂੰ ਆਪਾਂ ਜਿਹੜੀ ਸੀਗੀ ਰਾਤ ਬਿਤਾਤੀ, ਵਧੀਆ ਰਾਤ ਜਿਹੜੀ ਸੀਗੀ ਆਪਣੀ ਨਿਬੜ ਗਈ। ਤੇ ਹੁਣ ਜਿਹੜਾ ਹੈਗਾ ਆਪਾਂ ਅੱਗੇ ਨੂੰ ਸਫ਼ਰ ਜਿਹੜਾ ਹੈਗਾ ਸ਼ੁਰੂ ਕਰਨਾ ਹੈ ਜੀ। ਸਾਰੇ ਆਪਣੇ ਜਿਹੜੇ ਨੇ ਛੇਤੀ ਉੱਠ ਗਏ ਨੇ। ਇਹ ਰਾਤ ਦਾ ਆਪਣਾ ਸਟੇ ਸੀਗਾ ਜੀ। ਇੱਧਰਲੇ ਪਾਸੇ ਆਪਣੇ ਖੇਤ, ਸਾਹਮਣੇ ਪਹਾੜ ਵੀ ਹੈਗੇ ਥੋੜੇ ਥੋੜੇ। ਤੇ ਅੱਜ ਅਸੀਂ ਬੈਦਿਆਨਾਥ ਧਾਮ ਆਪਾਂ ਪਹੁੰਚ ਜਾਵਾਂਗੇ। ਬੈਦਿਆਨਾਥ ਜੋਤਿਰਲਿੰਗ ਹੈ ਸ਼ਿਵ ਜੀ ਦਾ, ਬੈਦਿਆਨਾਥ ਸਰੂਪ ਦੇ ਵਿੱਚ, ਜਿਹੜਾ ਕਿ ਦੇਵਘਰ ਦੇ ਵਿੱਚ ਪੈਂਦਾ, ਤਕਰੀਬਨ 60-65 ਕਿਲੋਮੀਟਰ ਇੱਥੋਂ ਦੀ ਹੈਗਾ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਐਪੀਸੋਡ ਦਾ ਇੱਥੋਂ ਸਵਾਗਤ ਕਰਦੇ ਹਾਂ। ਆਪਣਾ ਸ਼ਹਿਰ ਇਹ ਪੈਂਦਾ, ਨਾਮ ਤਾਂ ਮੈਨੂੰ ਪਤਾ ਨਹੀਂ ਹੈ ਜੀ, ਪਰ ਜੋ ਵੀ ਹੈ ਇਸ ਸ਼ਹਿਰ ਤੋਂ ਅਸੀਂ ਆਪਣੀ ਅੱਜ ਦੀ ਜਿਹੜੀ ਹੈਗੀ ਸ਼ੁਰੂਆਤ ਕਰਾਂਗੇ। ਅੱਗੇ ਵੱਲ ਨੂੰ ਤਕਰੀਬਨ 60 ਕਿਲੋਮੀਟਰ ਦੇ ਚਾਲੇ ਪਾ ਕੇ ਅਸੀਂ ਅੱਜ ਦੇਵਘਰ ਜਿਹੜਾ ਹੈਗਾ ਪਹੁੰਚਣਾ, ਕਿਉਂਕਿ ਦੇਵਘਰ ਆਪਣਾ ਹੈਗਾ ਜੋਤਿਰਲਿੰਗ, ਦੇਵਘਰ ਬੈਦਿਆਨਾਥ ਜੋਤਿਰਲਿੰਗ। ਤੇ ਸ਼ਿਵ ਜੀ ਦਾ ਦੂਸਰਾ ਜਿਹੜਾ ਹੈਗਾ ਜੋਤਿਰਲਿੰਗ ਮੈਂ ਆਪਣੀ ਲਾਈਫ ਦੇ ਵਿੱਚ ਦੇਖਣ ਲੱਗਾ ਜੀ। ਤੇ ਸ਼ਿਵਲਿੰਗ ਦਾ ਜਿਹੜਾ ਸਰੂਪ ਹੈ ਜੀ। ਤੇ ਬਸ ਇੱਥੋਂ ਨਿਕਲਦੇ ਹਾਂ, ਤਿਆਰ ਬਰ ਤਿਆਰ ਹੋ ਚੁੱਕੇ ਹਾਂ, ਨਹਾ ਧੋ ਕੇ ਆਪਾਂ ਜਿਹੜਾ ਹੈਗਾ A1 ਹੋ ਚੁੱਕੇ ਹਾਂ। ਤੇ ਆਪਣਾ ਜਿਹੜਾ ਬਸ ਹੁਣ ਨਿਕਲਣ ਦੀ ਤਿਆਰੀ ਕਰਦੇ ਹਾਂ, ਫਟਾਫਟ ਨਿਕਲਦੇ ਹਾਂ ਤੇ ਰਾਹ ਦੇ ਵਿੱਚ ਮਿਲਦੇ ਹਾਂ ਸੋਹਣੇ ਸੋਹਣੇ ਦ੍ਰਿਸ਼ਾਂ ਦੇ ਨਾਲ। ਅਗਰ ਵੀਡੀਓ ਤੁਹਾਨੂੰ ਚੰਗੀ ਲੱਗ ਰਹੀ ਹੋਏ, ਹੋਪ ਵੈਸੇ ਚੰਗੀ ਤਾਂ ਲੱਗ ਰਹੀ ਹੋਣੀ ਹੈ, ਅਗਰ ਬਹੁਤ ਵਧੀਆ ਲੱਗ ਰਹੀ ਹੋਵੇ ਤਾਂ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਆਪਣੇ ਆਂਢ ਗੁਆਂਢ ਸਾਂਝ ਦੇ ਵਿੱਚ ਜ਼ਰੂਰ ਦਿਖਾਣਾ ਇਹ ਵੀਡੀਓ। ਆਲ ਇੰਡੀਆ ਜਰਨੀ ਤੇ ਨਿਕਲੇ ਹੋਏ ਦੇਸੀ ਸਾਈਕਲਾਂ ਵਾਲੇ ਜੀ। ਹੈਗੀ ਹੈ ਥੋੜੀ ਜਿਹੀ ਸਿਵਿਕ ਸੈਂਸ ਦੀ ਕਮੀ। ਬੋਤਲਾਂ ਤੇ ਬੋਤਲਾਂ ਪਈਆਂ ਹੋਈਆਂ, ਥੋੜਾ ਪ੍ਰਬੰਧ ਹੈ ਨਹੀਂ ਇੱਥੇ। ਅਗਰ ਗੱਲ ਕਰੀਏ ਯੂਰੀਨਲ ਤੇ ਡੈਫੀਕੇਸ਼ਨ ਵਾਸਤੇ ਕੋਈ ਵਧੀਆ ਜੀ ਥਾਂ ਬਣੀ ਹੋਵੇ, ਨਹੀਂ ਹੈ, ਕੋਈ ਚੱਕਰ ਨਹੀਂ। ਫਿਰ ਬਾਹਰ ਹੀ ਜਿਹੜੀਆਂ ਹੈਗੀਆਂ ਬੋਤਲਾਂ ਯੂਜ਼ ਕਰਕੇ ਜੰਗਲ ਪਾਣੀ ਘਰ ਲੈ ਜਾਂਦਾ ਹੈ ਜੀ। ਤਾਂ ਕਰਕੇ ਥੋੜਾ ਜਿਹਾ ਹੈਗੀ ਪ੍ਰੋਬਲਮ ਹਲੇ ਬਿਹਾਰ ਦੇ ਵਿੱਚ। ਸਿਵਿਕ ਸੈਂਸ ਹੈ, ਇਹ ਬੋਤਲ ਰੀਯੂਜ਼ ਵੀ ਕੀਤੀ ਜਾ ਸਕਦੀ ਹੈ ਅਗਰ ਕਰ ਰਹੇ ਹੋ ਤਾਂ, ਪਰ ਨਹੀਂ।
ਇਹ ਜਿਹੜਾ ਤੁਹਾਡੇ ਸਾਹਮਣੇ ਨਲਕਾ ਹੈਗਾ, ਇਹਨੂੰ ਬਿਹਾਰ 'ਚ ਚਾਪਾਕਲ ਕਹਿ ਦਿੰਦੇ ਆ ਜੀ। ਇਹਦੇ ਤੇ ਨਹਾ ਲਏ ਸੀਗੇ ਤੇ ਨਹਾਉਣ ਤੋਂ ਬਾਅਦ ਬਿਲਕੁਲ ਐਨ ਟਿੱਚਮ ਟਿੱਚੀ ਹੋ ਗਿਆ ਕੰਮ ਜੀ, ਬਿਲਕੁਲ ਓਕੇ ਦਾ ਰਿਪੋਰਟ ਹੋ ਗਿਆ ਜੀ। ਤੇ ਹੁਣ ਇੱਥੋਂ ਦੀ ਨਿਕਲਣ ਦੀ ਤਿਆਰੀ ਹੈ ਜੀ। ਚਾਪਾਕਲ। ਰੋਜ਼ ਸਵੇਰੇ ਚੱਲਣ ਤੋਂ ਪਹਿਲੇ ਜੀ ਮਾੜੀ ਹਵਾ ਪਾਣੀ ਚੈੱਕ ਕਰ ਲੈਣਾ ਚਾਹੀਦਾ ਸਾਈਕਲਾਂ ਦਾ ਜੀ। ਤੇ ਵੈਸੇ ਤਾਂ ਪੂਰੀ ਹੈ, ਪਰ ਦੋ ਇੰਜੇ ਪੈਡਲ ਮਾਰ ਲੈਣੇ ਚਾਹੀਦੇ ਹੈ। ਅੱਜ ਜਾਣਾ ਜੀ ਦੇਵਘਰ, 60-65 ਕਿਲੋਮੀਟਰ ਹੈਗਾ ਇੱਥੋਂ ਦੀ। ਤੇ 12 ਜੋਤਿਰਲਿੰਗ ਹੈਗੇ ਨੇ ਆਪਣੇ ਆਲ ਓਵਰ ਇੰਡੀਆ ਦੇ ਵਿੱਚ, ਤੇ ਉਹਨਾਂ ਦੇ ਵਿੱਚੋਂ ਇੱਕ ਜੋਤਿਰਲਿੰਗ ਉੱਥੇ ਪੈਂਦਾ ਜੀ, ਜਿਹਦਾ ਨਾਮ ਹੈ ਜੀ ਬੈਦਿਆਨਾਥ। ਪਹਿਲਾ ਜੋਤਿਰਲਿੰਗ ਅਸੀਂ ਦੇਖਿਆ ਸੀਗਾ ਬਨਾਰਸ ਦੇ ਵਿੱਚ, ਕਾਸ਼ੀ ਵਿਸ਼ਵਨਾਥ, ਤੇ ਦੂਜਾ ਜੋਤਿਰਲਿੰਗ ਹੁਣ ਅਸੀਂ ਦੇਖ ਰਹੇ ਹਾਂ ਬੈਦਿਆਨਾਥ ਦੇ ਵਿੱਚ, ਅੱਜ ਜਾ ਕੇ ਦੇਖਾਂਗੇ ਜੀ। ਤੇ ਤੁਹਾਨੂੰ ਵੀ ਦਰਸ਼ਨ ਦੀਦਾਰ ਕਰਾਵਾਂਗੇ, ਬਣੇ ਰਹੋ ਵਲੋਗ ਦੇ ਨਾਲ। ਹਵਾ ਪਾਣੀ ਦੋ ਦੋ ਮਾਰ ਕੇ ਜੀ, ਉਹ ਜਿਹੜੀ ਆਪਾਂ ਮਾਰਦੇ ਨਾ ਪੰਪ ਦੀ, ਫਰਾਟਾ ਜਿਹਾ ਮਾੜਾ ਨਿਕਲ ਕੇ ਜੇ ਵਧੀਆ ਆ, ਫਿਰ ਅੱਗੇ ਨੂੰ ਤੁਰਦੇ ਆ ਜੀ। ਸਵੇਰ ਦੇ ਪਹਿਲੇ ਪਹਿਲੇ ਪੈਡਲ ਜੀ, ਬਹੁਤ ਹੀ ਸੋਹਣਾ ਆਲਾ ਦੁਆਲਾ ਤੇ ਬਰਸਾਤਾਂ ਦੇ ਵਿੱਚ ਨਿਕਲ ਪਏ ਆ ਜੀ। 8:30 ਵਜੇ ਦਾ ਟਾਈਮ ਸਵੇਰੇ ਸਵੇਰੇ, ਤੇ ਤੜਕੇ ਉੱਠ ਤਾਂ ਛੇਤੀ ਜਾਂਦੇ ਆ। ਅੱਜ ਕੱਲ ਕਾਫੀ ਦਿਨ ਹੋ ਗਏ ਸਵੇਰੇ 5:30, 6 ਵਜੇ ਉੱਠ ਜਾਂਦਾ। ਮੈਂ ਤਾਂ 4:30, 5 ਵਜੇ ਉੱਠ ਕੇ ਵਧੀਆ ਆਪਣੀ ਵੀਡੀਓ ਐਡਿਟ ਕਰਕੇ ਫਿਰ ਉਸ ਤੋਂ ਬਾਅਦ ਦੁਬਾਰਾ ਹੱਥ ਮੂੰਹ ਧੋ ਕੇ ਮਾਲਾ ਵਗੈਰਾ ਜਾਪ ਕਰ ਲੈਂਦੇ ਆ। ਤੇ ਇੱਧਰ ਆਲਾ ਦੁਆਲਾ ਬਹੁਤ ਸੋਹਣਾ ਹੈਗਾ। ਤਕਰੀਬਨ 60 ਕਿਲੋਮੀਟਰ ਦੇਵਘਰ, ਦੇਖਦੇ ਆ ਜੀ ਕਿੰਨੀ ਦੇਰ 'ਚ ਪਹੁੰਚਦੇ ਆ। ਅੱਜ ਤਾਂ ਜੀ ਆਪਾਂ ਅਲੱਗ ਹੀ ਸਟੇਟ 'ਚ ਪਹੁੰਚ ਜਾਂਗੇ, Jharkhand. ਮੈਂ ਇੱਕ ਵਾਰੀ ਆਇਆ ਹੋਇਆ ਪਹਿਲੇ Jharkhand ਰਾਂਚੀ ਦੇ ਵਿੱਚ, ਜਮਸ਼ੇਦਪੁਰ ਵੀ ਗਿਆ ਹੋਇਆ ਜੀ। ਤੇ ਹੁਣ ਜਿਹੜਾ ਹੈਗਾ ਆਪਾਂ ਇਧਰੋਂ ਦੀ ਜਾ ਰਹੇ ਹਾਂ ਜੀ ਦੇਵਘਰ। ਦੇਵਘਰ ਪਹਿਲੀ ਵਾਰੀ ਜਾ ਰਹੇ ਹਾਂ ਜੀ। ਫੋਰਚੂਨਰ ਚਾਏ, ਵਾਹ ਜੀ ਵਾਹ। ਚਾਹ ਵੀ 40-45 ਲੱਖ ਦੀ ਹੋਣੀ ਇਹ। ਬਿਹਾਰ ਦੇ ਸੋਹਣੇ ਸੋਹਣੇ ਪਿੰਡ ਸਾਹਮਣੇ ਚੈੱਕ ਕਰੋ ਜੀ, ਕਿੱਡਾ ਹਰਿਆਲੀ ਨਾਲ ਭਰਿਆ ਹੋਇਆ ਪਹਾੜ ਜੀ। ਤੇ ਇੱਧਰ ਚੱਲ ਰਹੀ ਸੀ ਮੋਟਰ, ਮੈਂ ਕਿਹਾ 2 ਮਿੰਟ ਤੁਹਾਨੂੰ ਸੋਹਣੇ ਸੋਹਣੇ ਪਿੰਡ ਦਿਖਾ ਦਈਏ। ਤੇ ਸੋਹਣੇ ਸੋਹਣੇ ਪਿੰਡਾਂ ਵਿੱਚ ਦੀ ਇੱਕ ਮੋਟਰ ਚੱਲ ਰਹੀ ਹੈ, ਮਾੜਾ ਮੋਟਰ ਤੇ ਜਾ ਕੇ ਆਈਏ ਜੀ। ਵਟਾਂ ਤੇ ਤੁਰ ਰਹੇ ਹਾਂ, ਥੋੜਾ ਜਿਹਾ ਕੰਮ ਗਿੱਲੋ ਗਿੱਲੀ ਹੈ, ਬਸ ਵੱਟ ਕੋਈ ਪੋਲੀ ਨਾ ਹੋਵੇ।
क्या हाल है भाई? बढ़िया, ठीक बा? Bihar से? वाह जी। पी लोगे पानी, पी लोगे? अच्छा, मैं भी पी लेता हूँ, मेरी वीडियो बनाना हल्की सी। ਇੱਧਰ ਜੀ ਝੋਨੇ ਨੂੰ ਪਾਣੀ ਲੱਗ ਗਿਆ ਤੇ ਇਹ ਆਪਣਾ ਬਾਈ ਜੀ ਹੈਡ ਐਂਡ ਸ਼ੋਲਡਰ ਕੱਢ ਲਿਆ ਇਹਨੇ, ਐ ਕੱਢ ਲਿਆ ਹੈਡ ਐਂਡ ਸ਼ੋਲਡਰ। ਡੈਂਡਰਫ ਹੈ ਨਹੀਂ, ਫਿਰ ਵੀ ਨਹਾਊਗਾ ਜੀ ਹੈਡ ਐਂਡ ਸ਼ੋਲਡਰ ਨਾਲ ਇਹ। ਚੱਲ ਟੋਬਾ ਮਾਰ ਕੇ ਦਿਖਾ ਥੋੜਾ, ਨਹਾ ਕੇ ਦਿਖਾਓ ਥੋੜਾ, ਪਾਣੀ ਡਾਲੋ ਆਪਣੇ ਉੱਪਰ। ਲਓ ਜੀ ਲਓ, ਲੈ ਚੱਕ, ਠੰਡਾ ਠੰਡੀ ਕੰਮ ਹੋ ਗਿਆ ਇਹਦਾ। ਠੰਡਾ ਹੈ? ਨਾਚ ਕੇ ਦਿਖਾਓ, ਨਾਚ ਕੇ ਐਂਗਲ ਕਰੋ ਥੋੜੇ ਥੋੜੇ। ਚਲੋ ਬਾਏ, ਚਲੋ ਚੰਗਾ ਜੀ। ਪੰਜਾਬ ਸੇ? ਹਾਂ, ਸਾਈਕਲੇ ਸੇ। ਵਾਪਸ ਨੂੰ ਪਾਲੇ ਨੇ ਚਾਲੇ ਜੀ ਤੇ ਹੁਣ ਸਾਈਕਲ ਵੱਲ ਨੂੰ ਜਾ ਰਹੇ ਹਾਂ ਜੀ। Jharkhand, Jharkhand ਜਾ ਰਹੇ हैं, Jharkhand. ਬਹੁਤ ਸੋਹਣਾ ਹੈ ਜੀ Bihar. ਜਮਾ ਆਦ ਬਦਰੀ ਜਿਵੇਂ ਰਾਤ ਜਾਂਦੇ ਹੋਏ ਸੀਗਾ, ਕਰਨ ਪ੍ਰਯਾਗ ਤੋਂ ਬਾਅਦ ਜਿਹੜਾ ਗੈਰਸੈਣ ਵਾਲਾ ਰਾਹ ਫੜਿਆ ਸੀਗਾ, ਇਹ ਉਦਾਂ ਦੇ ਹੀ ਰਾਹ ਨੇ। ਬੜੇ ਸੋਹਣੇ ਰਾਹ ਨੇ ਜੀ, ਬੜੇ ਮਨਮੋਹਣੇ ਰਾਹ ਨੇ ਜੀ ਇਹ, ਤੇ ਦਿਲ ਹੀ ਕਿਤੇ ਲੈ ਜਾਂਦੇ ਨੇ ਜੀ ਆਪਣੇ ਵੱਲ ਖਿੱਚ ਕੇ। ਇਹ ਬਹੁਤ ਵਧੀਆ ਲੱਗਦਾ ਇਹਨਾਂ ਰਾਹਾਂ ਦੇ ਵਿੱਚ ਚੱਲ ਕੇ ਜੀ। ਤੇ ਆ ਮੈਟਰੋ, ਮਿਨੀ ਮੈਟਰੋ। ਬਰਸਾਤ ਕਦੀ ਚਾਲੂ ਹੋ ਜਾਂਦੀ ਹੈ, ਕਦੀ ਰੁਕ ਜਾਂਦੀ ਹੈ, ਕਿਣਮਿਣ ਕਿਣਮਿਣ ਰੁਕਦੀ ਨਹੀਂ ਪਈ ਜੀ। ਤੇ ਚਲੋ ਚੱਲਦੇ ਹਾਂ ਜੀ।
खड़ा कहिए।
ਚਲਾ ਜਾ, ਆ ਜਾ। ਇੱਧਰ ਛੋਟਾ ਹਾਥੀ, ਜਿਹਨੂੰ ਟੈਂਪੂ ਵੀ ਕਹਿ ਦਿੰਦੇ ਆ ਜੀ, ਉਹ ਫਸ ਗਿਆ ਜੀ।
चलो भाई, हम भी आपके साथ लगते हैं जी। चलो। आगे खड़े हो यार, आगे खड़े हो, पीछे ना खड़े हो।
ਕੱਢਿਆ ਗਿਆ ਜੀ ਛੋਟਾ ਹਾਥੀ ਤੇ ਇੱਕ ਵਾਰੀ ਜ਼ੋਰ ਲੱਗਿਆ ਦੱਬ ਕੇ ਜੀ। ਬਾਹਲੀ ਖੜਮੀ ਜਿਹੀ ਚੜਾਈ ਸੀਗੀ। और दादा जी क्या हाल है?
ठीक है।
ठीक हो? ਹੈਲੋ।
ਹੈਲਪ ਕਰਕੇ ਬੜਾ ਹੀ ਚੰਗਾ ਫੀਲ ਹੁੰਦਾ ਜੀ। ਓਕੇ। ਓਏ ਹੋਏ ਹੋਏ ਹੋਏ, ਕਿੰਨੇ ਸੋਹਣੇ ਬਿਹਾਰ ਦੇ ਵਿੱਚ ਪ੍ਰਕਿਰਤੀ ਦੇ ਨਜ਼ਾਰੇ, ਕੁਦਰਤ ਵੱਖ-ਵੱਖ ਰੰਗ ਬਿਆਨ ਕਰਦੀ ਹੋਈ, ਬਹੁਤ ਹੀ ਸੋਹਣਾ ਦ੍ਰਿਸ਼। ਵਾਹ ਜੀ ਵਾਹ, ਬੜਾ ਸੋਹਣਾ ਪਹਾੜ ਜੀ। ਲੈ ਚਲੀਏ ਸਾਈਕਲ ਦੇ ਉੱਤੇ, ਦੇਖਦੇ ਹਾਂ। ਵਾਹ ਜੀ ਵਾਹ, ਸਾਈਕਲ ਮੈਂ ਤਾਂ ਉੱਤੇ ਲੈ ਕੇ ਚੱਲਾਂ ਜੀ ਟੀਸੀ ਤੇ। ਹੈਗੀ ਤਾਂ ਖੜਵੀਂ ਜਿਹੀ ਚੜਾਈ ਆ, ਪਰ ਕੋਈ ਚੱਕਰ ਨਹੀਂ। ਤੋਂ ਦਿਖਾਉਂਦੇ ਆ ਜੀ ਨਜ਼ਾਰੇ ਸਾਈਕਲ ਉੱਤੇ ਲਿਜਾ ਕੇ ਜੀ। ਵਾਹ ਵਾਹ, ਉੱਚਾ ਜਿਹਾ ਪਹਾੜ ਤੇ ਸਾਈਕਲ ਉੱਤੇ ਚੜਾ ਕੇ ਲਿਆਇਆ ਜੀ ਮੈਂ ਇੱਧਰਲੇ ਪਾਸੋਂ। ਬੜੀ ਉੱਚੀ, ਬੜੀ ਉੱਚੀ ਜਿਹੜੀ ਹੈਗੀ ਆ ਇਹ ਖੜਮੀ ਜਿਹੀ ਚੜਾਈ ਹੈ ਜੀ। ਬਹੁਤ ਹੀ ਸੋਹਣਾ ਮਨਮੋਹਣਾ ਦ੍ਰਿਸ਼ ਜੀ, ਕੁਦਰਤ ਦੇ ਨਜ਼ਾਰੇ जी। भाई क्या हाल है और कैसे हो? यहाँ पर साइकिल लेके आया पहले कोई ऊपर?
नहीं, कोई नहीं।
आज तक कोई भी ऊपर नहीं लेके आया?
कोई नहीं।
सच बताओ।
सच।
तो फिर मैं पहला इंसान हूँ जो लेके आया?
हाँ।
वाह जी वाह जी, सैल्यूट कर दो फिर। क्या जय हिंद, भारत माता की हिंदुस्तान।
जय हिंद, जय भारत, जय।
वाह जी वाह। हाँ भाई क्या हाल है, कैसा लगा साइकिल में ऊपर ही चढ़ा के ले आया? बहुत मस्त। पहले लाया है कोई?
ना।
ना। ਬੜੀ ਖੁਸ਼ੀ ਹੁੰਦੀ ਹੈ ਜੀ, ਛੋਟੀ ਛੋਟੀ ਅਚੀਵਮੈਂਟ ਹੈ। ਪਤਾ ਨਹੀਂ ਹੁਣ ਲਿਆਇਆ ਹੈ ਕੋਈ ਨਹੀਂ ਲਿਆਇਆ, ਪਰ ਮੈਂ ਤਾਂ ਚੱਕ ਕੇ ਲਿਆਇਆ ਜੀ ਉੱਤੇ ਆਪਣੀ ਕਿਊਟੀ ਪਾਈ ਨੂੰ ਜੀ। Wonder without wealth. ਹਾਂਜੀ ਬਾਈ ਜੀ, ਆਪਣਾ ਬਿੱਟੂ, ਹਰਪਾਲ, ਸੰਦੀਪ ਥੋੜੇ ਪਿੱਛੇ ਜੇ ਨੇ। ਤੇ ਆਹ ਟੀਸੀ ਵੱਲ ਜੇ ਆਪਾਂ ਗੱਲ ਕਰੀਏ, ਇਧਰੋਂ ਦੀ ਸਾਈਕਲ ਉੱਤੇ ਚੜ੍ਹ ਕੇ ਅਸੀਂ ਇਧਰਲੇ ਪਾਸੇ ਲੈ ਆਏ ਸੀਗੇ, ਆਹ ਦੇਖ ਸਕਦੇ ਹੋ ਜੀ। ਤੇ ਹੁਣ ਅਸੀਂ ਥੱਲੇ ਨੂੰ ਚੱਲਦੇ ਆਂ ਤੇ ਤੁਹਾਨੂੰ ਸਾਰਾ ਦਾ ਸਾਰਾ ਦ੍ਰਿਸ਼ ਦਿਖਾਉਂਦੇ ਆ ਬਿਹਾਰ, ਬਹੁਤ ਹੀ ਸੋਹਣਾ, ਬਹੁਤ ਹੀ ਖੂਬਸੂਰਤ। ਤੇ ਇੱਧਰ ਆਪਣੇ ਪਿੱਛੇ ਜਿਹੜੇ ਹੈਗੇ ਸਕਰੀਨ ਪਿੱਛੇ ਬਾਈ ਜਿਹੜੀ ਛੋਟੇ ਭਰਾ ਮੇਰੇ ਵੀਡੀਓ ਬਣਾ ਰਹੇ ਆ, ਇਹਨਾਂ ਨਾਲ ਵੀ ਥੋੜੀ ਹਾਈ ਹੈਲੋ ਕਰਵਾ ਦਿੰਦੇ ਆ। ਹੈਲੋ ਬਾਈ ਜੀ, ਇਹ ਵੀਡੀਓ ਬਣਾ ਰਹੇ ਨੇ।
ਹੈਲੋ।
ਧੰਨਵਾਦ ਭਾਈ ਜੀ ਆਪਕਾ ਜੀ, ਬਹੁਤ ਬਹੁਤ ਧੰਨਵਾਦ। ਇੱਧਰ ਆਪਣੇ ਸਾਈਕਲ ਉੱਪਰ ਲੈ ਤਾਂ ਆਏ ਸੀਗੇ ਤੇ ਹੁਣ ਥੱਲੇ ਲਾਣਾ ਵੀ ਓਨਾ ਔਖਾ ਹੋਊਗਾ, ਹੌਲੀ ਹੌਲੀ ਲਾਉਂਦੇ ਆ ਜੀ। ਬੜੀ ਖੜਵੀਂ ਜਿਹੀ ਚੜਾਈ ਸੀਗੀ ਜੀ, ਬੈਗ ਹੀ ਲਾ ਲਿਆ ਮੈਂ ਤਾਂ ਜੀ। Better late than never. ਵਾਹ ਜੀ ਵਾਹ, ਬਾਹਲੀ ਸੋਹਣੀ ਗੱਲ ਲਿਖੀ ਹੋਈ ਹੈ ਕਿ ਤੁਸੀਂ ਲੇਟ ਜ਼ਰੂਰ ਹੋ ਜਾਓ ਪਰ ਕਦੇ ਪਹੁੰਚਣ ਨਾਲੋਂ ਪਹਿਲੇ ਖਤਮ ਨਾ ਹੋ ਜਾਓ ਜੀ। ਬਹੁਤ ਹੀ ਸੋਹਣਾ ਸ਼ਬਦ ਕਿ ਲੇਟ ਹੋਣਾ ਮਨਜ਼ੂਰ ਹੈ ਜੀ, ਕਦੀ ਨਾ ਪਹੁੰਚਣ ਨਾਲੋਂ।
ਵਾਹ ਜੀ ਵਾਹ। ਤੁਰਦੇ ਤਰਾਂਦੇ ਜੀ ਤਕਰੀਬਨ 25 ਕੁ ਕਿਲੋਮੀਟਰ ਚਲਾਇਆ ਸੀ ਸਾਈਕਲ ਤੇ ਪਹਾੜੀ ਏਰੀਆ ਸ਼ੁਰੂ ਹੋ ਗਿਆ। ਬਾਹਲੇ ਉੱਚੇ ਤਾਂ ਹੈ ਨਹੀਂ ਪਹਾੜ, ਪਰ ਫਿਰ ਵੀ ਪੈਂਡਲਾਂ ਦੇ ਜ਼ੋਰ ਵਾਹਵਾ ਵੱਧ ਗਿਆ ਜੀ। ਚੜ੍ਹਾਈ ਫੀਲ ਹੋਣੀ ਸ਼ੁਰੂ ਹੋ ਗਈ ਹੈ ਤੇ ਪੈਂਡਲਾਂ ਦੇ ਜ਼ੋਰ ਵਾਹਵਾ ਵੱਧ ਗਿਆ ਜੀ। ਬਹੁਤ ਦਿਨਾਂ ਬਾਅਦ ਜੀ ਸਾਈਕਲ ਐ ਫੜੇ ਨੇ ਦੁਬਾਰਾ ਤੇ ਪਹਾੜੀ ਰਾਹ ਜੀ ਸ਼ੁਰੂ ਨੇ ਚੜ੍ਹਾਈ ਵਾਲੇ। ਬਿੱਟੂ, ਕਿਹੋ ਜਿਹੇ ਰਾਹ ਨੇ?
ਬਹੁਤ ਵਧੀਆ ਰਾਹ ਗਏ ਜੀ, ਮੀਂਹ ਪਈ ਜਾਂਦਾ, ਬਿੰਗ ਭਲੇਵੇਂ ਵਾਲੇ ਰਾਹ ਗਏ। ਬਹੁਤ ਟਾਈਮ ਬਾਅਦ ਮਿਲਿਆ ਇਹ ਰਾਹ, ਵਧੀਆ ਲੱਗੀ ਜਾਂਦਾ।
ਆਲੇ ਦੁਆਲੇ ਸੋਹਣੇ ਸੋਹਣੇ ਦਰਖਤ, ਸੋਹਣੇ ਸੋਹਣੇ ਪਹਾੜ, ਦੂਰ ਥੋੜੇ ਵੱਡੇ ਪਹਾੜ ਵੀ ਨੇ। ਅਸੀਂ ਮੀਡੀਅਮ ਜਿਹੇ ਪਹਾੜਾਂ ਤੇ ਹਾਂ ਜੀ। ਹੁਣ ਜੀ ਪਹਾੜ ਕੁਛ ਨਹੀਂ ਕਹਿੰਦੇ ਤੇ ਗਏ ਜੀ। ਹੁਣ ਪਹਾੜ ਸਾਰੇ ਦੇ ਸਾਰੇ ਨਿਬੜ ਗਏ ਜੀ। ਥੱਲੇ ਚੱਲਦੇ ਆਂ ਜੀ। ਹੁਣ ਇਹ ਵੀ ਪਹਾੜ ਨਿਬੇੜ ਆਏ ਆ। 7-8 ਕਿਲੋਮੀਟਰ ਦਾ ਜਿਹੜਾ ਸੀਗਾ ਸਫ਼ਰ, ਉਹ ਕੱਢ ਆਏ ਆ ਜੀ। ਤੇ ਵਾਹਵਾ ਗਰਮੀ ਜੀ, ਪਸੀਨੋ ਪਸੀਨੀ ਹੋ ਗਿਆ ਕੰਮ। Welcome to ਪੱਧਰ ਇਲਾਕਾ। ਬਰਸਾਤਾਂ ਦਾ ਵਾਹਵਾ ਪਈ ਜਾਂਦੀਆਂ ਜੀ। ਬਰਸਾਤ ਨੇ ਬੜਾ ਖਹਿੜਾ ਛੱਡ ਹੀ ਨਹੀਂ ਰਿਹਾ ਜੀ, ਬਹੁਤ ਖੁਸ਼ ਕਰਤਾ ਜੀ ਬਰਸਾਤ ਨੇ ਜੀ। ਬਹੁਤ ਜ਼ਿਆਦਾ ਬੈਸਟ ਬਰਸਾਤ। ਬਰਸਾਤਾਂ ਖਹਿੜਾ ਨਹੀਂ ਛੱਡ ਰਹੀਆਂ, 2-2 ਮਿੰਟ ਬਾਅਦ ਆਪਣਾ ਰੂਪ ਦਿਖਾ ਦਿੰਦੀਆਂ। ਇੰਦਰ ਦੇਵਤਾ ਜਿਹੜਾ ਹੈਗਾ ਪੂਰਾ ਪ੍ਰਕੋਪ ਦਿਖਾਉਂਦੇ ਪਏ ਨੇ ਜੀ ਸਾਨੂੰ ਬਰਸਾਤਾਂ ਦਾ। ਰਾਹ ਤਾਂ ਸੋਹਣੇ ਨੇ, ਪਰ ਬਰਸਾਤਾਂ ਐਸੀਆਂ ਪੈ ਰਹੀਆਂ ਜੀ। ਦਿਨ ਦਾ 35 ਕਿਲੋਮੀਟਰ ਸਫ਼ਰ ਕੱਢਿਆ ਜੀ ਤੇ ਉਹ 60-65 ਕਿਲੋਮੀਟਰ ਸੀਗਾ ਸਾਰਾ ਦੇਵਘਰ ਤੇ ਆਪਾਂ ਪਹੁੰਚ ਹੀ ਨਹੀਂ ਪਾਏ ਜੀ। ਕੀ ਕਰੀਏ ਦੱਸੋ ਜੀ? ਸਵੇਰ ਦੇ ਤੁਰੇ ਹੋਏ ਆ 8 ਵਜੇ ਦੇ ਜੀ, ਸ਼ਾਮ ਦੇ 6 ਵਜਣ ਵਾਲੇ ਹੋ ਗਏ ਜੀ। 30 ਕਿਲੋਮੀਟਰ ਵੀ ਨਹੀਂ ਚਲਾ ਪਾਏ ਸਾਈਕਲ। ਵਿੱਚ ਘਰ 7-8 ਕਿਲੋਮੀਟਰ ਦੇ ਤਾਂ ਪਹਾੜ ਹੀ ਆ ਗਏ ਸੀਗੇ। ਪਿੱਛੇ ਜੇ ਬਾਜ਼ਾਰ ਆਇਆ ਸੀਗਾ ਜੀ, ਉੱਥੋਂ ਅਸੀਂ ਅੱਜ ਆਲੂ ਲੈ ਲਏ ਤੇ ਆਲੂ ਅੱਜ ਯੂਜ਼ ਕਰਾਂਗੇ ਆਲੂ ਦੀ ਰੋਟੀ ਬਣਾਉਣ ਵਾਸਤੇ। ਵਧੀਆ, ਅੱਜ ਦਾ ਦਿਨ ਆਪਾਂ ਇੱਦਾਂ ਹੀ ਪਾਸ ਕਰ ਲੈਣਾ ਆਲੂ ਦੇ ਪਰੌਂਠੇ ਖਾ ਕੇ ਜੀ।
ਪਿੱਛੇ ਬਿਹਾਰ ਛੱਡ ਕੇ Jharkhand ਕੰਨੀ ਆ ਗਏ ਆ ਜੀ। ਵਾਹ ਜੀ ਵਾਹ, ਇੱਕ ਹੋਰ ਸਟੇਟ ਦੇ ਵਿੱਚ ਦਾਖਲਾ। ਬਿਹਾਰ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਦਿਲ ਖੁਸ਼ ਕਰ ਦਿੱਤਾ। ਬਿਹਾਰ ਤੋਂ ਕਟਿਆ ਹੋਇਆ Jharkhand ਇੱਕ ਨਵਾਂ ਰਾਜ ਬਣਿਆ ਹੋਇਆ। ਇੰਡੀਆ ਦੀ ਜਿਹੜੀ ਸਟੇਟ ਆ ਨਵੀਂ ਹੈ ਜੀ Jharkhand, ਤੇ Jharkhand ਦੇ ਵਿੱਚ ਆਪਾਂ ਐਂਟਰ ਕਰ ਗਏ ਹੋਏ ਆ ਜੀ। ਪਹਿਲੇ ਮੈਂ ਆਇਆ ਹੋਇਆ ਜਮਸ਼ੇਦਪੁਰ ਤੇ ਆਪਣਾ ਧਨਬਾਦ ਆਏ ਹੋਏ ਆ ਜੀ, ਤੇ ਹੁਣ ਅਸੀਂ ਜਾ ਰਹੇ ਹਾਂ ਦੇਵਘਰ। ਹਰੀ ਹਰੀ ਬੋਲ ਹਰ ਦੇ ਕੋਲ। ਇੱਧਰ ਜੀ ਇੱਥੇ ਸਟੇਜ ਆਪਾਂ ਲੈ ਲਿਆ ਸੀਗਾ ਗੱਲਬਾਤ ਕਰਕੇ ਢਾਬੇ ਦੇ ਵਿੱਚ ਜੀ, ਕੁੰਜ ਬਿਹਾਰੀ ਢਾਬਾ। ਤੇ ਇੱਧਰ ਆਲੂ ਉਬਲਣ ਵਾਸਤੇ ਜਿਹੜੇ ਹੈਗੇ ਅਸੀਂ ਧਰਤੇ ਨੇ ਜੀ, ਤੇ ਆ ਬੰਦ ਕਰ ਦਿੰਦੇ ਆ। ਮਿਲਦੇ ਆ ਉਬਲ ਕੇ, ਰੋਟੀਆਂ ਬਣਾਵਾਂਗੇ ਅੱਜ ਆਲੂ ਵਾਲੀਆਂ। ਤੇ ਅੱਜ ਦਾ ਸਟੇ ਆਪਣਾ ਇੱਥੇ ਹੀ ਆ। ਰਾਤ ਜ਼ਿਆਦਾ ਹੋ ਗਈ ਸੀਗੀ ਵਾਹਵਾ, ਤੇ ਫਿਰ ਇੱਥੇ ਠਹਿਰਨਾ ਪੈ ਗਿਆ ਜੀ। ਲੋ ਜੀ ਲੋ, ਮਸਾਲਾ ਮੈਂ ਤਿਆਰ ਕਰਕੇ ਦੇ ਦਿੱਤਾ, ਤੇ ਹੁਣ ਰੋਟੀਆਂ ਦਾ ਜਿਹੜਾ ਸਾਰਾ ਸਿਸਟਮ ਹੈਗਾ
ਉਹ ਸਾਰਾ ਅਸੀਂ ਦੁਆਲੇ ਕਰਤਾ ਜੀ ਇਹਨਾਂ ਚੋਬਰਾਂ ਦੇ ਅੱਗੇ। ਹਰਪਾਲ ਰੋਟੀ ਘੁਮਾਊ ਵਾਲਾ ਬੰਦਾ, ਤੇ ਸੰਦੀਪ ਇੱਧਰ ਜਿਹੜਾ ਹੈਗਾ ਲਾਹੀ ਜਾਂਦਾ ਹੈਗਾ ਤਵੇ ਤੋਂ ਰੋਟੀਆਂ ਬਣਾ ਕੇ, ਤੇ ਇੱਧਰ ਰੋਟੀ ਮੇਰੀ ਆ ਗਈ ਹੈ ਜੀ। ਰਾਤ ਦਾ ਆਪਣਾ ਸਟੇ ਸੀਗਾ ਜੀ ਇਹ, ਤੇ ਇੱਥੇ ਰਾਤ ਨੂੰ ਅਸੀਂ ਰੁਕ ਗਏ ਸੀਗੇ ਕੁੰਜ ਬਿਹਾਰੀ ਢਾਬਾ, ਇਹ ਫੈਮਿਲੀ ਰੈਸਟੋਰੈਂਟ। ਵਧੀਆ ਰਾਤ ਜਿਹੜੀ ਸੀਗੀ ਸਾਡੀ ਨਿਬੜ ਗਈ, ਵਧੀਆ ਜਿਹੜੀ ਹੈਗੀ ਨੀਂਦ ਵੀ ਆ ਗਈ, ਤੇ ਬਹੁਤ ਹੀ ਵਧੀਆ ਸਟੇ, ਕੋਜ਼ੀ ਆ ਸਟੇ ਜਿਹੜਾ ਆਪਾਂ ਨੂੰ ਮਿਲਿਆ ਹੋਇਆ ਸੀਗਾ। ਵਧੀਆ ਜਿਹੜਾ ਹੈਗਾ ਰਾਤ ਨੀਂਦ ਵੀ ਆਈ, ਤੇ ਤਕਰੀਬਨ ਆਪਾਂ 10 10:30 ਵਜੇ ਦੇ ਕਰੀਬ ਕਰੀਬ ਸੋ ਗਏ ਸੀਗੇ, ਤੇ ਡੇਲੀ ਆਪਾਂ ਇੰਨੇ ਕੁ ਵਜੇ ਦੇ ਕਰੀਬ ਕਰੀਬ ਸੋ ਜਾਂਦੇ ਆ ਜੀ। ਤੇ ਸਵੇਰੇ ਫਿਰ ਆਪਾਂ ਉਹੀ 5, 5:15, 5:30 ਦੇ ਕਰੀਬ ਕਰੀਬ ਉੱਠ ਜਾਂਦੇ ਆ। ਤੇ ਇਹ ਬੜਾ ਵਧੀਆ ਸੋਹਣਾ ਤੇ ਬੜਾ ਹੀ A1 routine ਬਣਿਆ ਹੋਇਆ ਜੀ। ਸਾਡੇ ਬਾਂਕੇ ਬਿਹਾਰੀ ਹਰੀ ਹਰੀ ਬੋਲ, ਹਰੇ ਕ੍ਰਿਸ਼ਨਾ। ਤੇ ਐਦਾਂ ਹੀ ਜਿਹੜਾ ਸਵੇਰੇ ਥੋੜਾ ਬਹੁਤਾ ਪਾਠ ਵੀ ਹੋ ਜਾਂਦਾ ਹੈ। ਦੋ ਚਾਰ ਮਾਲਾ ਹੁਣੇ ਕਰ ਲੈਂਦੇ ਆ, ਦੋ ਚਾਰ ਸਾਈਕਲ ਤੇ ਕਰ ਲੈਂਦੇ ਆ। ਐਦਾਂ ਹੀ ਕਰਕੇ ਆਪਾਂ ਦਿਨ ਦੀਆਂ 16 ਮਾਲਾ ਪੂਰੀਆਂ ਕਰ ਲੈਂਦੇ ਆ ਤੇ ਆਪਣਾ ਜਿਹੜਾ ਹੈਗਾ ਜਾਪ ਵੀ ਹੋ ਜਾਂਦਾ। ਤੇ ਆਪਣਾ ਹੋਪ ਕਰਦੇ ਆ ਵਲੋਗ ਜਿਹੜਾ ਹੈਗਾ ਤੁਹਾਨੂੰ ਬਹੁਤ ਪਸੰਦ ਆਇਆ ਹੋਣਾ ਵਾ। ਇਦਾਂ ਹੀ ਜਿਹੜਾ ਹੈਗਾ ਆਪਾਂ ਵਲੋਗ ਬਣਾਉਂਦੇ ਰਵਾਂਗੇ। ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਹੋ, ਅੱਗੇ ਅੱਗੇ ਆਂਢ ਗੁਆਂਢ ਸਾਂਝ ਸ਼ੇਅਰ ਕਰਦੇ ਰਹੋ। ਮਿਲਦੇ ਆ ਇੱਕ ਹੋਰ ਇਦਾਂ ਦੇ ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਵਿੱਚ, ਇੱਕ ਹੋਰ ਨਵੀਂ ਜਰਨੀ, ਇੱਕ ਹੋਰ ਨਵੇਂ ਦਿਨ ਦੇ ਨਾਲ। ਅੱਜ ਨਿਕਲਣਾ ਹੈ ਜੀ ਆਪਾਂ ਦੇਵਘਰ। ਇਹੀ ਰਾਹ ਤੋਂ ਅੱਗੇ ਜਿਹੜਾ ਚੜ੍ਹਾਈ ਚੜ੍ਹ ਕੇ ਥੱਲੇ ਲਵਾਂਗੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਆਪਣੇ ਰਾਹ ਤੇ ਪਹੁੰਚ ਜਾਂਗੇ। ਬਸ ਬਣੇ ਰਿਹਾ ਕਰੋ ਵਲੋਗਾਂ ਦੇ ਨਾਲ। ਬਹੁਤ ਬਹੁਤ ਧੰਨਵਾਦ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ।